ਕਹਿਣ ਲੱਗੇ ਜਿਸ ਸਿਮਰਤ ਦੁੱਖ ਸਭ ਜਾਏ। ਸਾਨੂੰ ਤਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਨਹੀਂ, ਸਾਨੂੰ ਤਾਂ ਪੰਡਤ ਤੇ ਜ਼ਿਆਦਾ ਭਰੋਸਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੋਈ ਲੱਭੇ ਸਹੀ, ਬਸ ਫੇਰ ਤਾਂ ਵਹੀਰਾਂ ਕਰਕੇ ਕੱਤਾਂਗੇ। ਤੇ ਚਾਹੇ ਬਾਬਾ ਇਹ ਵੀ ਕਹਿ ਦੇ ਕਿ ਖੂਹ 'ਚ ਛਾਲ ਮਾਰ ਦੇ ਤੇ ਤੈਨੂੰ ਇਹ ਕੁਝ ਮਿਲੇਗਾ, ਅਸੀਂ ਖੂਹ 'ਚ ਛਾਲ ਮਾਰਨ ਨੂੰ ਵੀ ਗੁਰੇਜ਼ ਨਹੀਂ ਕਰਦੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਣੀ ਤਿੰਨ ਸੌ ਸਾਲ ਇਹ ਬੜਾ ਚੱਲਦਾ ਟੀਵੀ ਦੇ ਉੱਤੇ, ਤਿੰਨ ਸੌ ਸਾਲ ਗੁਰੂ ਦੇ ਨਾਲ, ਮਾਫ ਕਰਨਾ ਕਿਤੇ ਲਿਖਿਆ ਹੀ ਨਾ ਰਹਿ ਜਾਏ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤਿੰਨ ਸੌ ਸਾਲਾਂ ਗੁਰੂ ਦੇ ਨਾਲ ਕੈਸਾ ਹੋਵੇ? ਸਤਿਗੁਰੂ ਕਹਿਣ ਲੱਗੇ ਕਿਆ ਮੇਰੇ ਜੀਵਾਤਮਾ, ਹੇ ਮਨੁੱਖ, ਤੈਨੂੰ ਉਸ ਪਰਮਾਤਮਾ ਵਾਹਿਗੁਰੂ ਨੇ ਇਹ ਜੀਵਨ ਦਿੱਤਾ ਹੈ, ਇਹ ਕਿਸ ਲਈ ਆਇਆ ਤੂੰ? ਸਤਿਗੁਰੂ ਕਹਿਣ ਲੱਗੇ ਆਇਓ ਸੁਣਨ ਪੜਨ ਕੋ ਬਾਣੀ। ਤੇ ਜੇ ਕਈਆਂ ਨੂੰ ਇਹ ਇਲਾਕਾ ਮੇਰਾ ਆਪਣਾ, ਮਾਫ ਕਰਨਾ, ਲਾਈਵ ਚੱਲ ਰਿਹਾ ਪ੍ਰੋਗਰਾਮ। ਇੱਕ ਸਮਾਂ ਸੀ ਕਿ ਜਿਤਨੇ ਕੀਰਤਨ ਦਰਬਾਰ ਇਸ ਇਲਾਕੇ ਵਿੱਚ ਹੋਏ ਪੂਰੀ ਦਿੱਲੀ 'ਚ ਨਹੀਂ ਹੋਏ ਕਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਔਰ ਮੈਂ ਬੇਨਤੀ ਕਰਾਂ ਕਿ ਜਿਹੜਾ ਇਹ ਸਮਾਗਮ ਸ਼ੁਰੂ ਹੋਇਆ, ਗੁਰੂ ਕਿਰਪਾਲਤਾ ਕਰਨ ਵੀ ਤਿੰਨ ਸੌ ਸਾਲਾ ਗੁਰੂ ਦੇ ਨਾਲ ਉਸ ਸਮਾਗਮ ਤੱਕ ਘੱਟ ਤੋਂ ਘੱਟ ਵੀਹ, ਪੱਚੀ, ਤੀਹ ਕੀਰਤਨ ਦਰਬਾਰ ਤਾਂ ਇੱਥੇ ਹੋਣੇ ਚਾਹੀਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਆਪ ਤੋਂ, ਕਿਉਂਕਿ ਇਸ ਇਲਾਕੇ ਤੇ ਸਤਿਗੁਰੂ ਦੀ ਬੜੀ ਰਹਿਮਤ ਹੈ, ਕਿਰਪਾ ਹੈ। ਸਤਿਗੁਰੂ ਕਹਿਣ ਲੱਗੇ ਕਿ ਇਹ ਬਾਣੀ ਕਹਿੰਦੇ ਜਿਹਦੇ ਸਿਮਰਨ ਦੇ ਨਾਲ, ਜਿਹਦੇ ਚਿੰਤਨ ਦੇ ਨਾਲ, ਕਹਿਣ ਲੱਗੇ ਜਿਸ ਸਿਮਰਤ ਦੁੱਖ ਸਭ ਜਾਏ, ਜਿਹਦੇ ਸਿਮਰਨ ਦੇ ਨਾਲ ਤੇਰੇ ਸਾਰੇ ਦੁੱਖ ਕਲੇਸ਼ ਖਤਮ ਹੋ ਜਾਣਗੇ। ਗੱਜ ਕੇ ਆਖੋ ਸਤ। ਬਾਣੀ ਕੀ ਆ? ਬਾਣੀ ਇੱਕ ਮੈਡੀਕੇਸ਼ਨ ਹੈ, ਮੈਡੀਕੇਟਡ ਹੈ। ਉਹ ਵੱਖਰੀ ਗੱਲ ਹੈ ਕਿ ਸਾਡੇ ਸਮਝ ਨਾ ਆਈ ਹੋਵੇ, ਸਮਝ ਤਾਂ ਆਂਦੀ ਹੈ ਸਾਡੇ, ਪਰ ਅਸੀਂ ਆ ਵੈਦਰ ਪ੍ਰੂਫ ਬੰਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡੇ ਤੇ ਅਸਰ ਨਹੀਂ ਹੁੰਦਾ। ਸਤਿਗੁਰੂ ਤਾਂ ਉੱਚੀ ਆਵਾਜ਼ 'ਚ ਕਹਿੰਦੇ ਨੇ, ਕਹਿਣ ਲੱਗੇ ਆ ਗੁਰਸਿੱਖਾ, ਇਸ ਸਤਿਗੁਰੂ ਦੀ ਬਾਹੇਗਾਹ ਵਿੱਚ ਜਦੋਂ ਆਵੇਂਗਾ, ਜਦੋਂ ਮਸਤਕ ਲਾਵੇਂਗਾ ਤੇ ਮਸਤਕ ਦੀਆਂ ਰੇਖਾਵਾਂ ਬਦਲ ਜਾਣਗੀਆਂ। ਸਤਿਗੁਰੂ ਬਚਨ ਕਰਦੇ ਨੇ, ਕਹਿਣ ਲੱਗੇ ਮੇਰੇ ਗਰੀਬ ਨਵਾਜ਼, ਜਿਸ ਸਿਮਰਤ ਦੁੱਖ ਸਭ ਜਾਏ, ਨਾਮ ਰਤਨ ਵਸੇ ਮਨ ਆ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ।
ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਵਖਾਣੀ। ਗੋਬਿੰਦ ਕੀ ਬਾਣੀ ਜਪ ਮਨ ਮੇਰੇ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਲੋਕ ਜਾਣੇ ਗੀਤ ਹੈ ਇਹ ਤੋ ਬ੍ਰਹਮ ਵਿਚਾਰ। ਲੋਕ ਜਾਣੇ ਗੀਤ ਹੈ ਇਹ ਤੋ ਬ੍ਰਹਮ ਵਿਚਾਰ। ਜੋ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਕੋਈ ਗਾਵੇ ਕੋ ਸੁਣੈ ਹਰ ਨਾਮਾ ਉਚਿਤ ਲਾਇ। ਕਹੈ ਕਬੀਰ ਸੰਸਾਰ ਨਹੀਂ ਅੰਤ ਪਰਮ ਗਤ ਪਾਏ। ਭਗਤ ਕਬੀਰ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਸੌ ਸਾਲ ਪਹਿਲੇ ਦਾ ਪਤ ਹੈ। ਬਾਬਾ ਕਬੀਰ ਸਾਹਿਬ ਕਹਿਣ ਲੱਗੇ ਲੋਕ ਜਾਣੈ ਇਹੋ ਗੀਤ ਹੈ। ਸਾਡਾ ਵੀ ਇਦਾਂ ਦਾ ਹੀ ਕੰਮ ਹੈ, ਮਾਫ ਕਰਨਾ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਵਹਿਮ ਹੈ ਕਿ ਅੱਠ ਸੱਠ ਤੀਰਥ ਦੇ ਇਸ਼ਨਾਨ ਕਰਨ ਦੇ ਨਾਲ ਰੱਬ ਪ੍ਰਾਪਤੀ, ਰੱਬ ਪ੍ਰਾਪਤੀ, ਰੱਬ ਏਡੀ ਕੋਈ ਸੌਖੀ ਚੀਜ਼ ਨਹੀਂ ਹੈ ਮਿਲਣੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਤਾਂ ਉਹਨਾਂ ਲੋਕਾਂ ਤੋਂ ਬੜਾ ਹੈਰਾਨ ਹੁੰਨਾ ਜਿਹੜੇ ਕਈ ਵਾਰੀ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਇਹਨੂੰ ਦਰਸ਼ਨ ਹੋਏ, ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਵੀ ਕਰਾ ਦੇ, ਮੈਨੂੰ ਚਾਲੀ ਸਾਲ ਹੋ ਗਏ ਕੀਰਤਨ ਕਰਦਿਆਂ, ਮੈਨੂੰ ਤਾਂ ਹਲੇ ਤੱਕ ਨਹੀਂ ਹੋਏ। ਪਰ ਜੇ ਤੈਨੂੰ ਦਰਸ਼ਨ ਹੋਏ ਤੇ ਫਿਰ ਜਿਹਨੂੰ ਦਰਸ਼ਨ ਹੋ ਜਾਣ ਨਾ, ਫਿਰ ਦੱਸਣ ਜੋਗਾ ਨਹੀਂ ਰਹਿੰਦਾ। ਇਸ ਗੱਲ ਨੂੰ ਯਾਦ ਰੱਖਿਓ। ਗੱਜ ਕੇ ਆਖੋ ਸਤਨਾਮ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੁੰਗਾ ਮੁਸਕਾਰੈ। ਜਿਨ੍ਹਾਂ ਨੂੰ ਉਹ ਰਸ ਆਇਆ ਉਹ ਫਿਰ ਉਸ ਗੁੰਗੇ ਦੀ ਤਰ੍ਹਾਂ ਉਹ ਦੱਸ ਨਹੀਂ ਸਕਦੇ। ਮੇਰੇ ਵਰਗਾ ਢੰਡੋਰਾ ਦਿੰਦਾ, ਮੈਂ ਚਾਲੀ ਦਿਨ ਸੁਖਮਨੀ ਸਾਹਿਬ ਦੇ ਪਾਠ ਕੀਤੇ ਤੇ ਇਕਤਾਲੀਵੇਂ ਦਿਨ ਗੁਰੂ ਅਰਜਨ ਸਾਹਿਬ ਗੁਟਕਾ ਲੈ ਕੇ ਮੇਰੇ ਸਾਹਮਣੇ ਖੜੇ ਹੋ ਗਏ। ਵਾਹ ਬਈ ਵਾਹ, ਕੈਸਾ ਸਸਤਾ ਸੌਦਾ। ਤੁਸੀਂ ਵੀ ਲੱਭ ਲਿਓ ਜੇ ਕਿਤੇ ਲੱਭ ਜੇ ਤਾਂ। ਚੋਟ ਕਰਦੇ ਨੇ ਕਬੀਰ ਸਾਹਿਬ, ਕਹਿਣ ਲੱਗੇ ਲੋਕ ਜਾਣੈ ਇਹ ਗੀਤ ਹੈ। ਕਹਿਣ ਲੱਗੇ ਉਹ ਇਸ਼ਨਾਨ ਕਰਨ ਵਾਲਿਆ ਇੱਕ ਗੱਲ ਦਾ ਧਿਆਨ ਰੱਖੀ ਕਿ ਜੇ ਤੇਰੇ ਮਨ 'ਚ ਵਹਿਮ ਹੋਵੇ ਨਾ ਕਿ ਨਹਾਉਣ ਦੇ ਨਾਲ ਪਰਮਾਤਮਾ ਮਿਲ ਜਾਂਦਾ, ਤਾਂ ਕਬੀਰ ਸਾਹਿਬ ਕਹਿਣ ਲੱਗੇ ਮੈਂ ਡੱਡੂ ਤੋਂ ਬੜਾ ਹੈਰਾਨ ਆ ਕਿ ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੈਂਡਕ ਨਹਾਵੈ, ਜੈਸੇ ਮੈਂਡਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵੈ। ਕਹਿਣ ਲੱਗੇ ਜੇ ਨਹਾਉਣ ਦੇ ਨਾਲ ਹੀ ਰੱਬ ਮਿਲ ਜਾਏ ਤੇ ਕਹਿਣ ਲੱਗੇ ਫਿਰ ਤਾਂ ਡੱਡੂ ਨੂੰ ਪਹਿਲਾਂ ਮਿਲ ਜਾਣਾ ਚਾਹੀਦਾ। ਹੁਣ ਇੱਥੇ ਨਹੀਂ ਵੀ ਕੱਲ ਤੋਂ ਇਸ਼ਨਾਨ ਕਰਨਾ ਹੀ ਛੱਡ ਦਿਓ। ਇਹ ਭਾਈ ਸਾਹਿਬ ਰਵਿੰਦਰ ਸਿੰਘ ਜੀ ਆਏ ਸੱਚਖੰਡ ਹਰਮੰਦਰ ਸਾਹਿਬ ਤੋਂ, ਅੱਜ ਕੱਲ੍ਹ ਮੀਡੀਆ ਬੜਾ ਤੇਜ਼ ਹੈ, ਅਸੀਂ ਸਾਰੇ ਟੀਵੀ ਵਾਲੇ ਰਾਗੀ ਹਾਂ। ਮੈਨੂੰ ਮਿਲਦੇ ਭਾਈ ਸਾਹਿਬ ਤੁਹਾਨੂੰ ਟੀਵੀ 'ਚ ਦੇਖਿਆ ਸੀ, ਮੈਂ ਕਿਹਾ ਸੀ ਸਾਰਿਆਂ ਨੂੰ ਟੀਵੀ ਹੋਈ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਟੀਵੀ ਵਾਲੇ ਹੀ ਆਪਾਂ। ਹਰਮੰਦਰ ਸਾਹਿਬ ਸਤਿਗੁਰਾਂ ਨੇ ਦੋਨਾਂ ਚੀਜ਼ਾਂ ਦਾ ਧਿਆਨ ਰੱਖਿਆ। ਔਰ ਮੈਂ ਇੱਕ ਗੱਲ ਕਰਕੇ ਅੱਗੇ ਚੱਲਾਂ, ਇਹ ਵੀ ਜ਼ਰੂਰੀ ਨਹੀਂ ਕਿ ਹਰਿਦੁਆਰ ਦੀ ਗੰਗਾ ਤੇ ਰਹਿਣ ਵਾਲੇ ਪੰਡਤਾਂ ਨੂੰ ਰੱਬ ਮਿਲਿਆ ਹੋਵੇ, ਕਦੇ ਨਹੀਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਭੁਲੇਖਾ ਹੈ। ਸਤਿਗੁਰਾਂ ਨੇ ਦੋਨਾਂ ਚੀਜ਼ਾਂ ਦਾ ਧਿਆਨ ਰੱਖਿਆ। ਕਹਿਣ ਲੱਗੇ ਗੁਰਸਿੱਖਾ ਤੇਰੇ ਲਈ ਦੋਨੋਂ ਚੀਜ਼ਾਂ ਜ਼ਰੂਰੀ ਨੇ। ਜਿਨ੍ਹਾਂ ਬੱਚਿਆਂ ਕੋਲ, ਸਟੂਡੈਂਟਾਂ ਕੋਲ ਸਾਇੰਸ ਦਾ ਸਬਜੈਕਟ ਹੋਵੇ, ਸਾਇੰਸ ਸਾਇੰਸ ਦੇ ਵਿੱਚ ਦੋ ਚੀਜ਼ਾਂ ਕੰਪਲਸਰੀ ਹੁੰਦੀਆਂ ਨੇ, ਥਿਊਰੀ ਔਰ ਪ੍ਰੈਕਟੀਕਲ। ਸਾਇੰਸ ਦੇ ਵਿੱਚ ਥਿਊਰੀ ਪੜ੍ਹੀ ਹੋਵੇ, ਪ੍ਰੈਕਟੀਕਲ ਨਾ ਕੀਤਾ ਹੋਵੇ ਤੇ ਸਾਇੰਸ ਦੇ ਵਿੱਚੋਂ ਬੱਚਾ ਪਾਸ ਨਹੀਂ ਹੁੰਦਾ। ਸਿੱਖ ਦਾ ਜੀਵਨ ਵੀ ਇੱਕ ਸਾਇੰਸ ਦੇ ਨਾਲ ਹੈ। ਇਹਦੇ ਵਿੱਚ ਸਤਿਗੁਰਾਂ ਨੇ ਦੋਨੋਂ ਚੀਜ਼ਾਂ ਨੂੰ ਸਨਮੁਖ ਰੱਖਿਆ। ਕਹਿਣਗੇ ਗੁਰਸਿੱਖਾ ਤੇਰੇ ਲਈ ਪਾਣੀ ਵੀ ਜ਼ਰੂਰੀ ਹੈ ਤੇ ਤੇਰੇ ਲਈ ਬਾਣੀ ਵੀ ਜ਼ਰੂਰੀ ਹੈ। ਤੇ ਜਦੋਂ ਇਸ ਦਰਬਾਰ ਤੇ ਆਵੇਂਗਾ ਤੇ ਸਭ ਤੋਂ ਪਹਿਲਾਂ ਬਾਣੀ ਨਹੀਂ, ਸਭ ਤੋਂ ਪਹਿਲਾਂ ਪਾਣੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਪਾਵਨ ਪਵਿੱਤਰ ਬਾਣੀ ਵਿੱਚ ਅੰਕਿਤ ਕਰਦੇ ਨੇ, ਕਹਿਣ ਲੱਗੇ ਹਜ਼ੂਰ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਆਰੋਗਾ। ਬਾਣੀ ਨੂੰ ਪੜ੍ਹਿਆ ਕਰੀਏ ਸਹਿਜ ਸਹਿਜ ਕਥਾ ਪ੍ਰਭ ਕੀ ਅਤ ਮਿੱਠੀ। ਕਈ ਐਸੇ ਵੀ ਸੁਣਨੇ ਜਿਹਨਾਂ ਨੂੰ ਪੁੱਛੀਏ ਨਿਤਨੇਮ, ਹਾਂਜੀ ਭਾਈ ਸਾਹਿਬ ਜੀ ਜਪਜੀ ਸਾਹਿਬ ਤਾਂ ਦਸ ਕੁ ਮਿੰਟ ਚ ਪੜ੍ਹ ਲਈਦਾ ਤੇ ਬਾਰਾਂ ਕੁ ਮਿੰਟ ਚ ਜਾਪ ਸਾਹਿਬ ਪੜ੍ਹ ਛੱਡੀਦਾ ਤੇ ਹੱਥ 'ਚ ਕੀ ਰਹਿ ਗਿਆ? ਆਪਾਂ ਸ਼ਤਾਬਦੀ ਦੀ ਐਕਸਪ੍ਰੈਸ ਨਹੀਂ ਬਣਾਣੀ ਬਾਣੀ। ਸੋਰਠ ਮਹੱਲਾ ਪੰਜਵਾਂ, ਸਤਿਗੁਰੂ ਕਹਿਣ ਲੱਗੇ ਕਰ ਇਸ਼ਨਾਨ। ਕਹਿਣ ਲੱਗੇ ਪਹਿਲਾਂ ਇਸ਼ਨਾਨ, ਅੰਦਰ ਨਹੀਂ ਬਈ ਫਟਾਫਟ ਸ਼ਤਾਬਦੀ ਤੇ ਗਏ, ਕੜਾਹ ਪ੍ਰਸ਼ਾਦੀ ਦੇਗ ਕਰਾਈ, ਪਰਕਰਮਾ ਕੀਤੀ, ਭੱਜ ਕੇ ਫਿਰ ਸਟੇਸ਼ਨ ਤੇ ਨਹੀਂ। ਗੁਰੂ ਕੋਲ ਦਸ ਮਿੰਟ ਬੈਠੋ, ਪੰਦਰਾਂ ਮਿੰਟ ਬੈਠੋ, ਵੀਹ ਮਿੰਟ ਬੈਠੋ। ਤੇ ਜਿਹੜੇ ਗੁਰੂ ਦੀ ਗੋਦ ਵਿੱਚ ਬਹਿ ਕੇ ਗੁਰੂ ਰਾਮਦਾਸ ਦੀ ਚਰਨਾਂ ਵਿੱਚ ਕੀਰਤਨ ਕਰਦੇ ਨੇ, ਇਹਨਾਂ ਦਾ ਕਿਤਨਾ ਕੁ ਜਪ ਤਪ ਹੋਵੇਗਾ? ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਮਾਫ ਕਰਨਾ, ਅੱਜ ਉਹ ਗੱਲਾਂ ਨਹੀਂ ਰਹੀਆਂ। ਸ਼ਬਦ ਤਾਂ ਅਸੀਂ ਪੜ੍ਹਦੇ ਹਾਂ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਪਰ ਦੁਬਿਧਾ ਅਸੀਂ ਛੱਡ ਦੇਣੀ। ਮੈਂ ਕਹਿੰਦਾ ਭਾਈ ਰਵਿੰਦਰ ਸਿੰਘ ਕਿੱਧਰੋਂ ਆ ਗਿਆ, ਮੇਰਾ ਹੀ ਕੀਰਤਨ ਸੁਣੇ ਦੁਨੀਆ, ਆਪਾਂ ਇੱਥੇ ਖਲੋਤੇ ਆ।
ਸਤਿਗੁਰੂ ਕਹਿਣ ਲੱਗੇ ਕਰ ਇਸ਼ਨਾਨ, ਫੇਰ ਸਿਮਰ ਪ੍ਰਭ ਆਪਣਾ। ਕਹਿਣ ਲੱਗੇ ਫੇਰ ਕੀ ਹੋਵੇਗਾ? ਕਹਿਣ ਲੱਗੇ ਤੇਰਾ ਮਨ ਵੀ ਤੇ ਤਨ ਵੀ ਅਰੋਗ ਹੋ ਜਾਏਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੋਈ ਡਾਕਟਰ ਇਦਾਂ ਦੀ ਦਵਾਈ ਨਹੀਂ ਦੇ ਸਕਦਾ। ਗੁਰੂ ਰਾਮਦਾਸ ਸਰੋਵਰ ਦੇ ਵਿੱਚ ਨਹਾ ਕੇ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਵੀ ਉਹੀ ਹੈ, ਦੁੱਖ ਭੰਜਨੀ ਬੇਰੀ ਵੀ ਉਹੀ ਹੈ, ਬਾਣੀ ਵੀ ਉਹੀ ਹੈ, ਪਰ ਮੇਰੀ ਸ਼ਰਧਾ ਉਹ ਨਹੀਂ ਰਹੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਰ ਇਸ਼ਨਾਨ, ਫਿਰ ਸਿਮਰ ਪ੍ਰਭ ਆਪਣਾ। ਕਹਿਣ ਲੱਗੇ ਬਾਹਰ ਪਾਣੀ ਹੈ ਤੇ ਫਿਰ ਪਾਣੀ ਦੇ ਉੱਤੋਂ ਲੰਘ ਕੇ ਜਾਵੇਗਾ, ਅੰਦਰ ਬਾਣੀ ਹੈ, ਇੱਥੇ ਹੀ ਬਸ ਨਹੀਂ। ਕਹਿਣ ਲੱਗੇ ਗੁਰੂ ਕਿਆ ਸਿੱਖਾ, ਇਹ ਇਸ ਦਰਬਾਰ ਤੇ ਆਉਣ ਵਾਲਿਆ ਇੱਕ ਗੱਲ ਦਾ ਹੋਰ ਧਿਆਨ ਰੱਖੀ। ਪਤਾ ਹੋਵੇਗਾ ਉੱਥੇ ਕੀਰਤਨੀਆਂ ਨੂੰ ਕਿ ਚੁਰਾਸੀ ਹੰਸਲੀਆਂ ਨੇ ਜਦੋਂ ਕਾਰ ਸੇਵਾ ਹੋਈ ਸੀ ਨਾ, ਚੁਰਾਸੀ ਹੰਸਲੀਆਂ, ਤਿਰਾਸੀ ਵੀ ਹੋ ਸਕਦੀਆਂ ਸੀ, ਪਚਾਸੀ ਵੀ ਹੋ ਸਕਦੀਆਂ ਸੀ, ਪਰ ਚੁਰਾਸੀ ਬਣਾਉਣ ਦਾ ਕੀ ਮਤਲਬ? ਗੁਰੂ ਸਾਹਿਬ ਨੇ ਇੱਕ ਹੋਰ ਗੱਲ ਨੂੰ ਧਿਆਨ ਵਿੱਚ ਰੱਖਿਆ। ਕਹਿਣ ਲੱਗੇ ਗੁਰਸਿੱਖਾ, ਜਦੋਂ ਆਵੇਂਗਾ ਇਸ਼ਨਾਨ ਕਰੇਗਾ, ਪਾਣੀ ਦੇ ਮੁਖਾਤਬ ਹੋਵੇਗਾ, ਫਿਰ ਜਦੋਂ ਅੰਦਰ ਬਾਣੀ ਤੱਕ ਪਹੁੰਚੇਗਾ, ਫਿਰ ਕਹਿਣ ਲੱਗੇ ਜਦੋਂ ਇਹ ਚੁਰਾਸੀ ਹੰਸਲੀਆਂ ਦੇ ਉੱਤੋਂ ਪਰਕਰਮਾ ਕਰਕੇ ਬਾਹਰ ਆਵੇਂਗਾ, ਕਹਿਣ ਲੱਗਾ ਧਿਆਨ ਰੱਖੀ, ਸ਼ਰਧਾ ਨਾਲ ਆਉਣ ਵਾਲਿਆ ਤੇਰੀ ਮੈਂ ਚੁਰਾਸੀ ਵੀ ਕੱਟ ਦਿਆਂਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਸਾਡੇ ਕੋਲ ਇਤਨਾ ਟਾਈਮ ਨਹੀਂ। ਬਾਬਾ ਕਬੀਰ ਸਾਹਿਬ ਜੀ ਕਹਿਣ ਲੱਗੇ ਲੋਕ ਜਾਣੇ ਇਹੋ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜੋ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕਬੀਰ ਸਾਹਿਬ ਕਹਿਣ ਲੱਗੇ ਵੀ ਜਿਨ੍ਹਾਂ ਨੇ ਇਹਨੂੰ ਮਨ ਨਾਲ ਗਾ ਲਿਆ ਤੇ ਮਨ ਨਾਲ ਸੁਣ ਲਿਆ, ਕਹਿਣ ਲੱਗੇ ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਕੋਈ ਭੇਦ ਨਹੀਂ। ਕਹਿਣ ਲੱਗੇ ਅੰਤ ਉਹਨਾਂ ਨੂੰ ਪਰਮਗਤੀ ਪ੍ਰਾਪਤੀ ਹੋ ਜਾਵੇਗੀ। ਆਓ ਬੜੇ ਪਿਆਰ ਨਾਲ ਸ਼ਰਵਣ ਕਰਦੇ ਹਾਂ ਜੀ। ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਸਾਧੂ ਜਨ ਰਾ ਰਸਨ ਵਖਾਣੀ, ਸਾਧੂ ਜਨ ਰਾ ਰਸਨ ਵਖਾਣੀ। ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਵਾਹਿਗੁਰੂ ਜੀ।